ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰ ਜੀ ਸਵੇਰ ਦੇ ਜੱਟੇ ਪਿੰਡ ਤੋਂ ਇੱਥੇ ਪਿੰਡ 'ਚ ਖਲੋਤੇ ਆ। ਪਿੰਡ ਬਦਨਾਮੀ ਹੋ ਰਹੀ ਹੈ ਜੱਟਾ, ਸ਼ਹਿਜ਼ਾਦਾ ਤੇ ਪੱਛੀਆ। ਅਸੀਂ ਕਹਿੰਦੇ ਜੀ ਸਦਕੇ ਤੁਸੀਂ ਜਿਹੜਾ ਵੀ ਰਾਸ਼ਨ ਲੈ ਕੇ ਆਉਂਦੇ ਜੋ, ਘਰਾਂ 'ਚ ਦਿਓ, ਸੜਕਾਂ ਤੇ ਨਾ ਦਿਓ। ਇਹ ਵੀਰ ਦਾ ਮੂੰਹ ਵਿਖਾਇਓ। ਇਹ ਕਿਹੜਾ ਪਿੰਡ ਹੈ ਵੀਰ ਜੀ ਤੁਹਾਡਾ? ਪਿੰਡ ਕਿਹੜਾ ਹੈ ਤੁਹਾਡਾ?
ਆਖਿਆ ਬਹੁਤੀ ਗੱਲ, ਸਾਡੇ ਨਾਲ ਚੱਲੋ।
ਇੱਧਰ ਨੂੰ ਮੂੰਹ ਵਿਖਾਓ। ਆ ਵੀਰ ਆ ਇੱਕ, ਇੱਧਰ ਕਰਿਓ। ਆ ਮੂੰਹ ਵਿਖਾ ਦੇ ਵੀਰ।
ਭਾਈ, ਅਸੀਂ ਬਾਦਸ਼ਾਹ ਘਰ ਚੱਲੇ ਗੋਡੀ ਲੈਣ, ਗੋਡੀ ਦੇ।
ਇੱਧਰ ਆ ਵੀਰ ਇੱਕ। ਠੀਕ ਹੈ ਜੀ।
ਗੋਡੀ ਦੇ ਪੈਸੇ ਲੈਣ ਚੱਲੇ ਭਾਜੀ।
ਆ ਗੋਡੀ ਦੇ ਦਾ ਰਾਸ਼ਨ ਕਾਹਦੇ ਲਈ ਫੜਿਆ ਜੋ?
ਸਾਨੂੰ ਇੱਥੋਂ ਨਹੀਂ ਮਿਲਿਆ, ਇਹ ਸਾਨੂੰ ਥੋਬਿਓਂ ਮਿਲਿਆ ਬਸ।
ਜਿੱਥੋਂ ਮਰਜ਼ੀ ਮਿਲਿਆ, ਤੁਹਾਡਾ ਪਿੰਡ ਤੋਂ, ਪਿੰਡ 'ਚ ਟਰਾਲੀਆਂ ਨਹੀਂ ਜਾਣੀਆਂ।
ਪਿੰਡ ਚ ਨਹੀਂ, ਅਸੀਂ ਆਉਂਦੇ, ਉਹਨਾਂ ਸਾਨੂੰ ਦੇ ਦਿੱਤਾ ਤਾਂ ਅਸੀਂ ਲੈ ਲਿਆ।
ਐਦਾਂ ਧੱਕੇ ਨਾਲ ਦੇਤਾ?
ਹਾਂ, ਉਹ ਤੇ ਦੇ ਆਂਦਾ, ਹੁਣ ਆਪਾਂ ਲੈ ਲਿਆ।
ਧੱਕੇ ਨਾਲ ਕੋਈ ਨਹੀਂ ਦਿੰਦਾ।
ਪਿੰਡ ਘਰ
ਭਰਾਵੋ, ਆਹ ਸੁਣ ਲਓ, ਕਹਿੰਦੇ ਵੀ ਧੱਕੇ ਨਾਲ ਨਹੀਂ ਦਿੱਤਾ।
ਬਾਹਰੋਂ ਸਾਨੂੰ ਕਿੱਦਾਂ ਦੇ ਦੂ?
ਹੱਥ ਜੋੜ ਕੇ ਬੇਨਤੀ ਹੈ, ਰਾਸ਼ਨ ਜਿਹੜੇ ਵੀ ਲਿਆਉਂਦੇ ਜੋ, ਘਰਾਂ 'ਚ ਪਹੁੰਚਾਓ ਜੀ।
ਇੱਕ ਮੋਟਰਸਾਈਕਲ ਹੋਰ।
ਘਰਾਂ 'ਚ ਪਹੁੰਚਾਓ। ਠੀਕ ਹੈ, ਜਾਓ।
ਬਦਨਾਮੀ ਸਾਰੇ ਪਿੰਡ ਦੀ ਕਰਾਉਂਦੇ ਆ।
ਮੇਰੇ ਕੋਲ ਫਾਇਦਾ ਆਓ, ਸਮਾਨ ਢੇਰ ਲਾਇਆ।
ਚਾਚਾ ਜੀ, ਚਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਲੜਵਾਲ। ਭਰਾਵੋ, ਮੈਂ ਟਰਾਲੀਆਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਘਰਾਂ 'ਚ ਸਮਾਨ ਪਹੁੰਚਾਓ। ਇਹ ਵੀਰ ਵੇਖੋ ਬੱਲੜਵਾਲ ਤੋਂ ਆਏ ਆ। ਅਸੀਂ ਸਵੇਰ ਦੇ 23 ਜਾਣੇ ਫੜ ਚੁੱਕੇ, 23 ਜਾਣੇ। ਇਹ 23 ਜਾਣੇ ਫੜ ਜਿਹੜੇ ਸਮਾਨ ਲੈ ਕੇ ਜਾ ਰਹੇ ਆ, ਜਿੱਥੇ ਹੜ੍ਹ ਵੀ ਨਹੀਂ ਪਹੁੰਚੇ। ਅਸੀਂ ਕਹਿੰਦੇ ਵੀ ਹੱਥ ਜੋੜ ਕੇ ਬੇਨਤੀ ਹੈ, ਘਰਾਂ 'ਚ ਸਮਾਨ ਪਹੁੰਚਾਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ। ਦੱਸੋ ਜੀ, ਕਿਹੜਾ ਪਿੰਡ ਹੈ ਤੁਹਾਡਾ? ਦੱਸੋ ਕਿਹੜਾ? ਬੱਲੜਵਾਲ। ਠੀਕ ਹੈ ਜੀ, ਜਾਓ। ਮੇਰਾ ਫੋਨ ਕਿਹਦੇ ਕੋਲ ਆ? ਤੇਰੇ ਕੋਲ ਨਾ?
ਉਹ ਮੁੰਡੇ ਸੱਦਣੇ ਮਾਲਵੇ ਵਾਲੇ।
ਆਓ, ਲਾਗੇ ਆਓ ਮੇਰੇ ਭਰਾਓ, ਲਾਗੇ ਆਇਓ।
ਲੈ ਲੈ ਲੈ, ਕੜਾ ਨਾ ਪੈ। ਲੋ ਯਾਰ, ਕਾਲੇ ਨਾ ਪੈਣ ਦੇ। ਨਹੀਂ, ਕੋਈ ਨਹੀਂ, ਕਰ ਰਹਿਣ ਦੇ।
ਆਹ ਵੇਖ ਲੈ, ਸਾਰੇ ਉਧਰੋਂ
ਇਕੱਠਾ ਕਰਕੇ
ਸਮਾਨ ਦੇ ਕੇ
ਨਾ ਇਹਨਾਂ ਦਾ ਕੋਈ ਰੁੜਿਆ, ਨਾ ਉੱਥੇ ਪਾਣੀ ਆ, ਇੱਥੋਂ ਕੱਢ ਕੇ ਵੇਚਣਾ ਇਹਨਾਂ।
ਸਮਾਨ ਨਾ ਲਓ, ਕੋਈ ਨਹੀਂ, ਜਾਣ ਦੋ ਸਮਾਨ।
ਕੋਈ ਗੱਲ ਨਹੀਂ, ਹੁਣ
ਇਹ ਇਹਨਾਂ ਦੇ ਮਾਈਂਡ 'ਚ ਆਉਣੀ ਚਾਹੀਦੀ ਨਾ ਗੱਲ।
ਕਿਹੜਾ ਏਰੀਆ ਵੀਰ?
ਬੱਲੜਵਾਲ।
ਤੇ ਹੋਰ ਪਾਸੋਂ ਆਏ ਇੱਧਰ?
ਇੱਧਰ ਹੋਰ ਪਾਸੋਂ ਆਏ। ਇੱਧਰ ਪਾਣੀ ਵੀ ਨਹੀਂ ਆਇਆ, ਇੱਧਰ ਆਏ।
ਮੈਨੂੰ ਪਿੱਛੇ ਰੋਕਣ ਡਏ ਬੰਦੇ, ਕਹਿੰਦੇ ਉੱਧਰ ਪਾਣੀ ਬਹੁਤ ਆ, ਮੂਹਰੇ ਆਈ ਕੱਖ ਨਹੀਂ ਕਹਿੰਦੇ। ਉਹ ਸਾਡੇ ਜਥੇਬੰਦੀਆਂ ਪਹਿਲਾਂ ਆ ਕੇ ਗਈਆਂ ਇੱਧਰ। ਵੀਡੀਓ ਬਣਾ, ਸਮਾਨ ਲੈ ਜੀ, ਕੋਈ ਨਹੀਂ।
ਇੱਕ ਬੇਨਤੀ ਸੁਣੋ ਸਾਰੇ ਭਰਾ ਮੇਰੇ।
ਆ ਬਣਾ ਲਾ ਮੇਰਾ ਭਰਾ ਤੂੰ ਵੀਡੀਓ।
ਆਵਾਜ਼ ਬੰਦ ਕਰੋ। ਭਰਾਵੋ, ਮੈਂ ਸਾਰੇ ਸੇਵਾਦਾਰਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਏ, ਜਿਹੜੀ ਰਮਦਾਸ ਏਰੀਆ 'ਚ ਲੁੱਟ ਹੋ ਰਹੀ ਆ, ਅੱਜ ਆਪਾਂ ਸਵੇਰ ਦੇ ਸੜਕ ਤੇ ਖੜੇ ਆ। ਆ 30 ਬੰਦਾ, 30 ਆ ਜਿਹੜੇ 30 ਜਾਣਾ ਏ,
29 ਅੱਗੇ ਲੰਘੇ ਆ।
ਆ 31 ਬੰਦਾ ਜੋ, ਉਹ 32 ਬੰਦਾ ਜੋ, ਠੀਕ ਆ। ਆਹ ਸਮਾਨ ਜੋ ਇਹਨਾਂ ਦੇ ਕੋਲ। ਦੱਸੋ ਅਸੀਂ ਕਿਹੜੇ ਪਾਸਿਓਂ ਗਲਤ ਆ? ਅਸੀਂ ਸੇਵਾਦਾਰਾਂ ਨੂੰ ਕਹਿੰਦੇ ਵੀ ਘਰ ਘਰ ਜਾ ਕੇ ਸਮਾਨ ਪਹੁੰਚਾਓ ਵੀਰੋ, ਤੁਹਾਡਾ ਸਮਾਨ ਜਿਹੜਾ ਕਿਤੇ ਲੇਖੇ ਲੱਗੇ।
ਨਾਲੇ ਕਹਾ ਸਾਰੇ 30 ਕਿਲੋਮੀਟਰ ਤੋਂ।
ਤੇ 30 ਕਿਲੋਮੀਟਰ ਦੂਰ ਤੋਂ ਇਹ ਆਏ ਸਾਰੇ ਹੀ, ਪਾਣੀ ਨਹੀਂ ਆਇਆ ਉੱਥੇ।
ਠੀਕ ਆ ਜੀ, ਪਿੱਛੋਂ ਆਏ ਆ।
ਲੁੱਟਣ ਲੁੱਟਣ ਮਾਲ ਲੁੱਟਣ।
ਉੱਥੇ ਕੁਝ ਹੋਇਆ ਵੀ ਨਹੀਂ ਆ।
ਹੋਣੀਆਂ ਨੇ ਇਹ ਆਪਣੇ ਰਿਸ਼ਤੇਦਾਰਾਂ ਨੂੰ ਪਕਾਉਂਦੇ, ਰਿਸ਼ਤੇਦਾਰ ਇੱਥੇ ਇਹਨਾਂ ਦੀ ਬਰਾਦਰੀ ਰਹਿੰਦੀ ਆ, ਉਹਨਾਂ ਸਾਰੇ ਰਿਸ਼ਤੇਦਾਰ ਸੱਦ ਲਏ ਇੱਥੇ।
ਤੇ ਮਾਝੇ ਵਾਲਿਆਂ ਦੀ ਬੇਇੱਜ਼ਤੀ।
ਤੇ ਮਾਝੇ ਦੀ ਬੇਇੱਜ਼ਤੀ ਕਰਾਉਣੀ ਆ ਭਰਾ ਓਏ।
ਬਾਬੇ ਬੁੱਢੇ ਸਾਹਿਬ ਦੀ ਨਗਰੀ ਗੁਰੂਆ ਇੱਥੇ।
ਇਹਨਾਂ ਨੂੰ ਅਸੀਂ ਅੱਜ ਤੇ ਚੇਤਾਵਨੀ ਦੇ ਕੇ ਛੱਡ ਰਹੇ ਆ, ਜੇ ਕੱਲ ਨੂੰ ਕੋਈ ਵੀ ਇਹ ਬੰਦਾ ਦਿਖਿਆ ਤਾਂ ਛਿੱਤਰ ਪੋਲਾ ਹੋਏਗਾ ਇੱਥੇ।
ਬਿਲਕੁਲ ਜ਼ਰੂਰ ਕਰੋ ਜੀ।
ਉਹ ਮੈਂ ਕਿਹਾ ਸਮਾਨ ਗੁਰਦਾਰੇ ਲਈ ਜਾਓ ਰਾ।
ਇਹ ਗੁਰਦੁਆਰੇ ਵਿੱਚ ਹੀ ਸਮਾਨ ਸਾਰਾ।
ਗੁਰਦਾਰੇ ਲੈ ਜਾਓ, ਇਹਨਾਂ ਕਿਹੜੇ ਪੈਸੇ ਖਰਚੇ ਆ।
ਉਹ ਆਹੀ ਯਾਰ ਜੋ ਲੰਘਣਾ ਸਮਾਨ।
ਉਹ ਵੇਖ ਲੋ ਇੱਕ ਹੋਰ, ਉਹ ਵੇਖ ਲੋ ਕਿੰਨੇ ਕੁ ਫੜੀਏ।
ਉਹ ਵੀ ਉਧਰ ਦਾ ਹੀ, ਉਹ ਵੀ ਉਧਰ ਦਾ ਹੀ।
ਉਹ ਵੇਖ ਲਾ ਕਿੰਨੇ ਕੁ ਆ ਗਰੁੱਪਾਂ 'ਚ ਪਾਇਓ ਆਪਣੇ ਭਰਾ।
ਕਿੰਨੇ ਕ ਫੜੀਏ ਆਪਾਂ ਭੈਣ ਚ। ਵੀ ਬੇਇੱਜ਼ਤੀ ਕਰਾਉਣ ਦੇ, ਇਹ ਕਰਾਉਣ ਦੇ ਸਾਰੇ ਬੰਦਿਆਂ ਦੀ, ਮਾਝੇ ਦੀ ਬੇਇੱਜ਼ਤੀ ਕਰਾਉਣ ਦੇ।
ਲਾਈਵ ਚੱਲਣ ਡਿਆ ਲਾਈਵ।
ਹੁਣ ਕੀ ਕਰ ਸਕਦਾ ਬੰਦਾ ਇੱਥੇ?
ਸਾਡੇ ਪਿੰਡਾਂ ਦੀ ਭਰਾਓ ਨਾ ਬਦਨਾਮੀ ਕਰੋ। ਜਿਹੜੇ ਜ਼ਿਮੀਂਦਾਰ ਜੋ ਉਹ ਸਮਾਨ ਨਹੀਂ ਜੋ ਲੈਣ ਦੇ, ਜਿਨ੍ਹਾਂ ਨੂੰ ਲੋੜ ਆ ਉਹ ਨਹੀਂ ਲੋੜ, ਉਹ ਆਣ ਕੇ ਪਿੱਛੋਂ ਲੈਣ ਦੇ ਜਿਹੜੇ 30 ਕਿਲੋਮੀਟਰ ਤੋਂ ਆਹ ਸਮਾਨ ਅਸੀਂ ਆਪਾਂ ਜਮ੍ਹਾਂ ਕੀਤਾ ਜੋ ਸਵੇਰ ਦੀਆਂ ਇੰਨੀਆਂ ਗੱਠਾਂ ਪਤਾ ਨਹੀਂ ਕਿੰਨੀਆਂ ਕੁ ਜਮ੍ਹਾਂ ਕੀਤੀਆਂ ਆਪਾਂ ਦੇਣ ਦੇ ਆ।
30 ਕਿਲੋਮੀਟਰ।
50 ਮੋਟਰਸਾਈਕਲ ਘਰੇ ਵੀਰ ਜੀ ਸਵੇਰ ਦੇ ਅਸੀਂ।
ਅਸੀਂ ਸੇਵਾਦਾਰਾਂ ਗਾੜੀ ਹੱਥ ਜੋੜ ਕੇ ਕਹਿੰਦੇ ਤੇ ਸੇਵਾਦਾਰ ਸਾਡੇ ਗਲ ਪੈਂਦੇ ਆ। ਅਸੀਂ ਸੇਵਾਦਾਰਾਂ ਨੂੰ ਕਹਿੰਦੇ ਨਾ ਵੀ ਭਰਾਓ ਘਰ ਘਰ ਜਾ ਕੇ ਕਰੋ, ਉਹ ਗੱਲ ਕਹਿੰਦੇ ਆ।
ਜਿਹੜੀਆਂ ਟਰਾਲੀਆਂ ਆਉਂਦੀਆਂ ਉਹਨਾਂ ਅੱਗੇ ਬੇਨਤੀ ਕੀਤੀ ਆ, ਟਰਾਲੀ ਅੱਗੋਂ ਗਲ ਪੈਂਦੇ, ਕਹਿੰਦੇ ਸਾਨੂੰ ਤੁਸੀਂ ਜਾਣ ਨਹੀਂ ਦਿੰਦੇ ਗਾਂਹ, ਕਿੱਥੇ ਚੱਲ ਘੱਲੀਏ ਤੁਹਾਨੂੰ, ਲੋਕੀ ਲਈ ਜਾਂਦੇ ਲੁੱਟ ਲੁੱਟ।
ਆਹ ਦੱਸ ਦੋ, ਆਹ ਚੀਜ਼ਾਂ ਦੇ ਕਰਕੇ ਜੇ ਤੁਹਾਡੇ ਨਾਲ ਲੁੱਟ ਹੁੰਦੀ ਜੋ ਭਰਾਓ, ਤੁਸੀਂ ਇਕੱਠੀ ਕਰਕੇ ਸੇਵਾ ਕਰਦੇ ਜੋ।
ਤੇ ਬੇਇੱਜ਼ਤੀ ਹੋਣ ਡਈ ਸਾਡੀ।
ਬੇਇੱਜ਼ਤੀ ਵੱਖਰੀ ਹੋਣ ਡਈ ਇੱਥੋਂ ਦੀ।
ਆਹ ਲੁੱਟ ਹੁੰਦੀ ਜੋ,
ਇਹ ਡੁੱਬੇ ਇੱਥੋਂ ਦੇ ਲੋਕਾਂ ਨੇ।
ਆਹ ਲੁੱਟ ਹੁੰਦੀ ਵੇਖ ਲਓ,
ਆ ਕਿੰਨਾ ਰਾਸ਼ਨ ਆ, ਤਿੰਨਾਂ ਮੋਟਰਸਾਈਕਲ ਨਿਕਲਿਆ।
ਆਹ ਦਿਖਾ ਦਿਓ ਰਾਸ਼ਨ। ਆਹ ਮੋਰਚੇ ਕੋ ਚੁੱਕ ਕੇ ਵੇਖ ਲਓ, ਇੱਕ ਇਕੱਲੇ ਬੰਦੇ ਕੋ ਚੁੱਕਿਆ ਨਹੀਂ ਜਾਂਦਾ।
ਉਹ ਲੈ ਲਾ।
ਕੱਲੇ ਬੰਦੇ ਕੋਲ ਨਹੀਂ ਚੁੱਕਿਆ ਜਾਣ ਡਿਆ।
ਠੀਕ ਆ, 80 ਕਿਲੋ ਵਜਨ ਜੋ ਘੱਟੋ ਘੱਟ।
ਉਹ ਜੱਟੇ ਵੀ ਘੇਰੇ ਫੇਰ ਇੱਕ ਹੋਰ ਜੱਟੇ ਵੀ ਘੇਰੇ।
ਧਾਰੀਵਾਲ ਸਾਹਿਬ
ਇੱਥੋਂ ਪਿੱਛੋਂ ਮੁੜ ਮੁੜ ਜਾਈ ਜਾਂਦੇ ਆ। ਤੁਹਾਡੇ ਸਾਰੇ ਰਿਸ਼ਤੇਦਾਰਾਂ ਸੱਦ ਲਿਆ ਇੱਥੇ ਤੁਹਾਨੂੰ।
ਝੋਨਾ ਇੱਥੇ ਮਾਰਿਆ।
ਉੱਥੋਂ ਪਹਿਲਾਂ ਲਿਆ ਲਿਆ ਕੇ ਘੰਟੇ ਲਵਾ ਕੇ ਤੁਹਾਨੂੰ ਪੈਸੇ ਵੀ ਦੇ ਦਿੱਤੇ ਆ। ਉਸ ਜਹਾਜ਼ੇ ਦਾ ਉਹ ਮਗਰ ਆਉਣ ਡਿਆ ਜੀ।
ਉਧਰ ਉਹ ਬਣਾਈ ਵੀਰ, ਉਹ ਮਗਰ ਵੇਖ।
ਆਉਣ ਦੋ।
ਦੱਸੋ ਕੀ ਕਰੀਏ?
ਯਾਰ ਵੀਰ ਬੱਗੂ, ਉਹ ਵੀਰ ਬੱਗੂ, ਵੀਰ ਬੱਗੂ, ਏਦਾਂ ਦੇ ਬੜੇ ਆਉਣੇ ਹੁਣ। ਆ ਚੁੱਕੋ ਸਮਾਨ, ਚੁੱਕੋ ਸਮਾਨ।
ਉਹ ਸ਼ਾਮਾਂ ਪੈਣ ਡੀਆਂ ਆ।
ਰਾਸ਼ਨ ਬੜਾ ਵੰਡਿਆ ਪਿੱਛੇ ਸਾਰੇ ਆਏ।
ਇੱਥੇ ਲਿਆ ਲਾਗੇ।
ਆ ਵੇਖੋ ਵੀਰ, ਉਹ ਮਾਝੇ ਵਾਲੇ।
ਇੱਥੇ ਰੱਖੋ ਸਮਾਨ, ਇੱਧਰ ਆਓ, ਮਾਝੇ ਵਾਲੇ ਭੱਜ ਕੇ
ਹੈਲੋ ਵੀਰ, ਉਰੇ ਆਓ। ਵੇਖ ਮੁੰਡੇ ਭੱਜ ਕੇ ਆਓ, ਭੱਜ ਕੇ
ਆ ਮਾਝੇ ਵਾਲੇ ਵੇਖੋ
ਆ ਵੇ
ਆ। ਲਾਓ ਸਮਾਨ, ਲਾ ਲਓ, ਉਹ ਸਮਾਨ ਲਾਓ ਯਾਰ।
ਉਹ ਭਰਾਵੋ, ਆਓ ਵੇਖੋ।
ਵੱਖਰਾ ਰੱਖੋ, ਵੱਖਰਾ।
ਲਓ ਲਓ ਨਹੀਂ ਆ ਸਾਰੇ ਉਧਰ ਦੇ ਹੀ ਆ। ਆ ਵੇਖ ਲੋ ਭਰਾਵਾ, ਆ ਵੇਖ ਲੋ ਓਏ।
ਉਹ ਰਹਿ ਗਿਆ ਚਾਚਾ ਇੱਕ।
ਆ ਪੇਟੀ ਖੋਲ ਭਲਾ ਵਿੱਚ ਕੀ ਆ।
ਰੋਂਗ ਸਾਈਡ, ਰੋਂਗ ਸਾਈਡ ਨਾ ਲੈ ਗਏ।
ਆ ਵੇ ਓਏ, ਆ ਵੇਖੋ, ਓਏ, ਆ ਰਸ ਕਿੰਨੇ ਖਾਣੇ ਇੰਨੇ ਓਏ। ਆ ਵੇਖੋ, ਆ ਵੇ ਓਏ ਗੱਭਰੂ, ਆ ਵੇਖੋ ਓਏ, ਆ ਰਸ ਵੇਖੋ।
ਆ ਵੇਖੋ ਨਾਲ ਮੋਟਰਸਾਈਕਲ ਵੀਰੇ।
ਕਿਹੜੇ ਬੰਦੇ ਫੜੇ ਭਾਜੀ?
ਕੱਲੇ ਬੰਦੇ ਦਾ ਤੋੜਾ ਨਹੀਂ ਚੁੱਕੇ ਜਾਣਾ ਵੀਰ।
ਆ ਵੇ ਬੱਗੂ, ਆ ਕੌਣ ਖਾ ਜੂ ਇੰਨੇ ਰਸ ਨੂੰ ਖਾ ਲੇਗਾ?
ਆ ਵੇਖ ਲਓ,
ਦੋ ਨਾ ਤਿੰਨ ਪੈਕਟ ਖਾ ਲਊ ਕੋਈ ਭੈਣ ਚੋ।
ਯਾਰ ਰਸਾਂ ਦੀ ਬਣਾ, ਰਸਾਂ ਦੀ ਬਣਾ ਦੇ। ਇੰਨੇ ਸਰਦਾਰੀ ਦੀ ਦੁਕਾਨ ਤੇ ਨਹੀਂ ਹੋਣੇ।
ਉਹਨਾਂ ਦੀ ਫੋਟੋ ਵਿੱਚ ਲਾਓ।
ਉਹ ਵੇ, ਉਹ ਵੀ
ਕਿਹੜੇ ਬੰਦੇ ਨੇ ਭਾਜੀ?
ਗੁਰਦੁਆਰੇ ਜਾਣ ਦੇ ਸਮਾਨ।
ਇਹ ਬਾਬਾ ਬੁੱਢਾ ਸਾਹਿਬ ਜਾਏਗਾ।
ਜੀ ਆ ਵੇਖੋ ਰਸ,
ਮੈਂ ਤੇ ਜੋੜ ਦੇਣਾ ਜੀ, ਮੈਂ ਪੈਰੀਂ ਹੱਥ ਲਾ ਦੇਣਾ। ਮੈਂ ਕਿਹਾ ਮੈਂ ਪੈਰੀਂ ਹੱਥ ਲਾ ਦੇਣਾ।
ਆ ਵੇਖੋ ਰਸ ਮਾਲ।
ਲੈ ਜਾਓ, ਚੁੱਕੋ ਚੁੱਕੋ ਚੁੱਕੋ, ਉੱਥੇ ਰੱਖੋ।
ਆ ਵੇ
ਮੈਂ ਇਹ ਸਮਾਨ ਨਹੀਂ ਜਾਣਾ ਜੀ।
ਮਾਤਾ, ਨਹੀਂ ਕੱਖ ਮਿਲਣਾ, ਕੰਮ ਹਾਈ ਫਾਈ ਹੋ ਗਿਆ।
ਉਹ ਚੱਲ ਖਾਣ ਨੂੰ ਵੀ ਲਿਜਾਣਾ, ਕਿਲੋ 2 ਕਿਲੋ ਚੀਜ਼ ਹੁੰਦੀ ਆ, ਮਾਵਾ ਕੁਆਂਟਲ ਦੇ ਹਿਸਾਬ ਨਾਲ ਚੀਜ਼ਾਂ ਥੋੜੀ।
ਅੱਗੇ ਤੁਸੀਂ ਇਹ ਮੰਨ ਲਓ ਮੰਗ ਕੇ ਖਾਂਦੇ ਹੋ ਲੋਕਾਂ ਨੂੰ। ਉਹ ਬੰਦਾ ਮੋਟਰਸਾਈਕਲ ਲੱਗਾ ਮੋੜਨੇ, ਉਹਨੂੰ ਮੋੜਨਾ ਤੁਹਾਡੇ ਵੀ ਆਨੀ ਦਿਹਾੜੀ।
ਆਇਆ ਆਇਆ ਵੀਰ ਆਇਆ।
ਆਹ ਹੱਦ ਕਰੋ ਮਾਤਾ ਜੀ ਥੋੜੀ ਜਿਹੀ ਹੱਦ ਕਰੋ। ਉਹ ਚੁੱਪ ਕਰੋ। ਇੱਧਰ ਆ ਵੀ ਲਾਗੇ ਆਈ ਔਰ ਤੂੰ ਵੀ ਅੱਗੇ ਲੱਗ ਗਿਆ। ਆ ਵੀ ਵੀਰ ਉਧਰ ਤੇ।
ਕੋਈ ਗੱਲ ਨਹੀਂ, ਜਾਓ ਫਿਰ, ਇੱਥੇ ਲਾਓ ਜੀ। ਉਹ ਮੋਟਰਸਾਈਕਲ ਮਗਰ ਖਲੋ ਗਿਆ, ਉਹ ਮੋਟਰਸਾਈਕਲ ਖਲੋ ਗਿਆ ਇੱਕ ਮਗਰ। ਵਾਪਸ ਨਾ ਜਾਇਓ, ਵਾਪਸ ਨਾ ਜਾਇਓ, ਉਹਨੂੰ ਅਸੀਂ
ਲਾ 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 ਲਾ, ਕਾਲਾ ਕਾਹਤੋਂ ਮੈਂ ਆ?
ਖਿਲਾਰ ਕੇ ਰੱਖੋ, ਸਾਨੂੰ ਹੋਰ ਬੜੇ ਖਿਆਲ।
ਕਿਹੜੇ ਪਿੰਡੋਂ ਆਏ ਜੇ?
ਹਾਂਜੀ, ਕੁੜੀ ਲਾ ਕੇ ਉਹਨੂੰ ਲੈ ਕੇ।
ਭੈਣ ਦੀ ਆ, ਸਾਰੇ ਬੱਲੜਵਾਲ ਦੇ ਹੀ ਹੋਰ ਪਿੰਡ ਹੀ ਕੋਈ ਨਹੀਂ।
ਇੱਥੇ ਰੱਖੋ ਜੀ, ਸਾਰਾ ਰਾਸ਼ਨ ਰੱਖੋ, ਚੁੱਕ ਕੇ ਲੈ ਜਾਓ। ਉਹਨੂੰ ਲੈ ਕੇ ਆਓ ਮੋਟਰਸਾਈਕਲ ਤੇ।
ਉਹ ਮੋਟਰਸਾਈਕਲ ਮੋੜੋ ਯਾਰ।
ਨਹੀਂ ਨਹੀਂ, ਮੈਂ ਜਾਂਦਾ ਨਹੀਂ। ਇੱਥੇ ਖਿਲਾਰੋ ਜੀ, ਇੱਥੇ ਖਿਲਾਰੋ। ਉਹਨੂੰ ਕਹ ਆ ਜਾ, ਜਾ ਗਾਂਹ ਨਹੀਂ ਯਾਰ।
ਬੱਲੜਵਾਲ ਕੋਈ ਟਰਾਲੀ ਨਹੀਂ ਜਾਣ ਡਈ। ਪਾਣੀ ਆਇਆ ਉਧਰ?
ਪਾਣੀ ਗਿਆ।
ਤੇ ਤੁਸੀਂ ਇੱਧਰ ਸਮਾਨ ਲੈਣ ਆਉਂਦੇ ਹੋ।
ਆ ਵੀ ਟਰਾਲੀ ਵਾਲਿਆਂ ਨੂੰ ਆਵਾਜ਼ ਮਾਰਿਓ।
ਭਾਈ ਪਹਿਲੇ ਦਿਨ ਹੀ ਆ ਬੱਚਾ ਮੇਰੇ ਨਾਲ, ਪਹਿਲੇ ਦਿਨ ਦੋਵੇਂ ਬਸ ਆਏ।
ਨਹੀਂ ਨਹੀਂ, ਆਇਆ ਮੇਰੀ ਗੱਲ, ਤੁਸੀਂ ਸਾਡੇ ਪਿੰਡ ਬਦਨਾਮ ਕਰਨ ਡਏ ਯਾਰ। ਨਹੀਂ ਨਹੀਂ, ਇੱਥੇ ਭੈਣ ਚੋ ਉੱਥੇ ਮੈਂ ਰਾਜਾ ਕਹਿਣ ਡਿਆ ਵੀ ਤੁਹਾਡੇ ਪਿੰਡ ਸਮਾਨ ਬੜਾ ਜਾਣ ਡਿਆ, ਲਈ ਤੁਸੀਂ ਜਾਣ ਡੇ ਜੋ, ਕੋਈ ਅਕਲ ਕਰੋ ਯਾਰ।
ਨਾ ਪਾਣੀ ਆਉਂਦਾ ਤੇ ਫਿਰ ਤੇਰੇ ਨਿਆਣੇ ਕਿੱਥੋਂ ਪਲਦੇ?
ਹੈਂ? ਮੇਰੀ ਗੱਲ ਸੁਣੋ, ਤੁਸੀਂ ਬੜੇ ਵੀ ਹੋ ਗਏ ਨਾ ਭੈਣ ਚੋ, ਸਾਡਾ ਜਲੂਸ ਕੱਢਣ ਡਏ ਜੇ। ਮੇਰੀ ਗੱਲ ਸੁਣ ਲਾ, ਮੇਰੀ ਇੱਕ ਗੱਲ, ਓ ਮੇਰੀ ਗੱਲ ਸੁਣ ਲੈ ਇੱਧਰ। ਚੁੱਪ ਰਿਹਾ, ਟੀਮ ਵਾਲੇ ਮੈਂ ਤੈਨੂੰ ਥਾਣੇ ਫੜਾ ਦੇਣੇ।
ਉਹ ਤਾਂ ਕਹਿੰਦੇ ਨਹੀਂ ਭਾਈ, ਹੁਣ ਭਾਈ ਹੁਣ
ਲਿਖਿਆ ਆ ਗਿਆ ਨਾ ਜਰਾ। ਤੇ ਤੈਨੂੰ ਮੈਂ ਛਿੱਤਰ ਮਰਾਉਣੇ। ਰਮਦਾਸੋਂ ਲੁੱਟੂ ਜਾ ਕੇ ਉਧਰ। ਪਰ ਚਲੋ ਚਲੋ, ਫਿਰ ਮੈਂ ਹੁਣ ਤੇਰਾ ਪਰਚਾ ਕਰਾਉਣਾ।
ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਬਦਨਾਮੀ ਜਿਹੜੀ ਹੋਣੀ ਆ ਜੱਟਾਂ ਦੀ, ਬਦਨਾਮੀ ਹੋਣੀ ਆ ਜੱਟਾਂ ਦੀ। ਇਹ ਭੈਣਾਂ ਸਾਡੀਆਂ ਲੋੜਵੰਦ ਹੋਣਗੀਆਂ ਜ਼ਰੂਰ। ਸ਼ਾਮਪੁਰਾ ਇਹਨਾਂ ਦਾ ਪਿੰਡ ਆ, ਅਸੀਂ ਕਹਿੰਦੇ ਵੀ ਲੋੜਵੰਦ ਨਹੀਂ ਇਹ, ਲੋੜਵੰਦ ਜ਼ਰੂਰ ਹੋਣਗੇ, ਪਰ ਇਸ ਵੇਲੇ ਆਪਾਂ ਜਿਹੜਾ ਜੱਟੇ ਵਿੱਚ ਇਹਨਾਂ ਨੂੰ ਫੜਿਆ ਏ। ਇਹ ਚੀਜ਼ਾਂ ਮਾੜੀਆਂ ਏ ਭਰਾਓ ਸਾਰੀਆਂ। ਆਹ ਸਮਾਨ ਆ, ਆਹ ਮੋਟਰਸਾਈਕਲ ਆ, ਇਹ ਲੋਕਾਂ ਨੇ ਪਖੰਡ ਬਣਾ ਲਿਆ ਏ। ਇਹ ਸਮਝ ਲਓ ਵੀ ਸਾਰਾ ਸਾਰਾ ਜੀ, ਸਾਰੇ ਸਾਰੇ ਟੱਬਰ ਆਣ ਕੇ ਸਮਾਨ ਇਕੱਠਾ ਕਰਕੇ ਤੇ ਲੈ ਕੇ ਜਾਂਦੇ ਆ। ਭਰਾਓ, ਸਾਡੇ ਇਹਨਾਂ ਦੇ ਪਿੰਡ ਵੀ ਆਇਆ, ਮੈਂ ਕਹਿੰਦਾ ਪਰ ਟਰਾਲੀ ਉੱਥੇ ਵਾਧੂ ਜਾਣ ਡਈ ਆ। ਜੇ ਨਹੀਂ ਟਰਾਲੀ ਜਾਂਦੀ ਤੁਹਾਨੂੰ ਦੱਸਣ ਇਹ, ਪਰ ਇਹ ਪਿੰਡਾਂ ਦੂਜਿਆਂ ਦੀ ਬਦਨਾਮੀ ਨਾ ਕਰਾਓ ਜੀ। ਸਾਰੇ ਵੀਰਾਂ ਨੂੰ ਮੈਂ ਕਹਿੰਦਾ ਵੀ ਵੀਰ ਜੀ, ਹੱਥ ਜੋੜ ਕੇ ਬੇਨਤੀ ਆ ਭਰਾਓ, ਵੇਖ ਕੇ ਦਿਓ ਤੇ ਪਿੰਡ ਨੂੰ ਘਰ ਘਰ ਜਾ ਕੇ ਵੰਡ ਕੇ ਦਿਓ ਸਮਾਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਚੋਦਾ ਮਾਰ ਮਾਰ ਛਿੱਤਰ ਗੂੰ ਕੱਢ ਦੇਣਾ ਤੇਰੇ ਵਿੱਚ, ਜੇ ਤੋਂ ਬਾਹਰ ਲੱਭ ਗਿਆ ਨਿਕਲ ਜਾ।
ਪਿੰਡ ਡੱਲਾ, ਹੜ੍ਹ ਕਿੰਨਾ ਆਇਆ ਉੱਥੇ? ਇੱਥੇ ਬਹੁਤ ਜ਼ਿਆਦਾ ਪਾਣੀ ਆ। ਵੀਡੀਓ ਨਾ ਬਣਾਈ ਇੱਕ ਮਿੰਟ। ਡੱਲਾ ਪਿੰਡ ਆ ਤੁਹਾਡਾ? ਕਿੰਨਾ ਪਾਣੀ ਆਇਆ ਉੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਬਾਬਾ ਜੀ ਬਾਬਾ ਨਹੀਂ, ਹੱਥ ਨਾ ਜੋੜ ਵੀਰ, ਤੂੰ ਸਾਡਾ ਭਰਾ ਆ।
ਬੱਲੜਵਾਲ ਤੋਂ ਆਏ ਨੇ।
ਕਿਹੜਾ ਨਗਰ ਈ ਆਪਣਾ?
ਬੱਲੜਵਾਲ ਏਰੀਏ ਚ ਵੀਰ ਜੀ ਆਏ ਆ।
ਤੇ ਕਿੱਧਰ ਆਏ ਹੋ ਅੱਜ?
ਤੇ ਸਾਰੇ ਬੰਨੇ ਵੀਰ ਜੀ ਪਾਣੀ ਫਿਰਿਆ ਤੇ ਅਸੀਂ ਆ ਗਏ ਆ।
ਸੇਵਾ ਲੁੱਟਣ ਹੀ ਆਏ ਹੋ?
ਸੇਵਾ ਲੁੱਟਣ, ਸੇਵਾ ਲੈਣ ਵੀ ਆ। ਜਿੰਨੇ ਪੈਸੇ ਹੈਗੇ ਨੇ ਵੀਰ ਜੀ ਸਾਡੇ ਕੋਲ ਮੁੱਕ ਗਏ ਆ।
ਨਹੀਂ ਯਾਰ।
ਆ ਗਏ ਆ। ਬਸ ਇੰਨੀ ਕੁ ਬੇਨਤੀ ਕਬੂਲ ਕਰਿਓ, ਸਾਡੇ ਉਧਰ ਵੀ ਰਾਸ਼ਨ ਪਾਣੀ ਪਹੁੰਚਾਇਓ।
ਰਾਸ਼ਨ ਪਾਣੀ ਗੁਰੂਆ ਜਾਣ ਤੇ ਡਿਆ, ਇੰਨੀ ਟਰਾਲੀ ਵਰਨ ਡਈ, ਕਿੱਥੇ ਜਾ ਰਹੀ ਆ?
ਨਾ ਬਾਈ ਜੀ, ਉਧਰ ਆਇਆ ਹੀ ਨਹੀਂ। ਇੱਧਰ ਨੂੰ ਬਾਈ ਜੀ ਆਇਆ ਨਹੀਂ ਉਧਰ, ਸਾਡੇ ਏਰੀਏ 'ਚ ਨਹੀਂ ਆਇਆ ਪਾਣੀ ਮੇਰਾ ਵੀਰ ਜੀ।
ਨਹੀਂ, ਇਹ ਗੱਲ ਗਲਤ ਆ। ਜੇ ਕੋਈ ਕਹਵੇ ਸਾਡੇ ਏਰੀਏ 'ਚ ਨਹੀਂ, ਹੈਲੋ।
ਹੱਥ ਜੋੜ ਕੇ ਬੇਨਤੀ, ਸਾਡੇ ਏਰੀਏ 'ਚ।
ਆਹ ਰਾਸ਼ਨ ਆ ਵੀ ਜਾਣਦੇ ਤੁਹਾਡੇ ਬੰਦੇ ਲੈ ਕੇ, ਇੱਧਰ ਵੇਖੋ।
ਬਾਈ ਜੀ ਫੇਰ ਕੀ ਆ, ਅਸੀਂ ਕਹਿੰਦੇ ਆ ਵੀਰ ਜੀ ਲਿਆਂਦਾ ਭੁੱਖ ਮਾਰਿਆ ਹਰ ਇੱਕ ਜਾਂਦਾ ਆ, ਉਹਦਾ ਕੌਣ ਜਾਂਦਾ ਆ?
ਓਏ ਇੱਕ ਹੋਰ ਆ। ਆਹ ਵੇਖੋ ਭਾਜੀ, ਸਮਾਨ ਖੜਨ ਡਿਆ ਪਿੰਡ ਜੱਟੇ ਤੋਂ, ਵੇਖੋ।
ਓ ਰੁਕੋ ਯਾਰ।
ਓ ਰੁਕ ਜਾਓ ਯਾਰ, ਇੱਕ ਮਿੰਟ ਚੁੱਪ ਕਰੋ।
ਇਹ ਦੱਸੋ ਵੀ ਬਿਸਕੁਟ ਖਾਣ ਲਈ ਆ ਕਿ ਦੁਕਾਨ ਤੇ ਆ?
ਨਹੀਂ ਬਾਬਾ ਜੀ, ਬੱਚਿਆਂ ਵਾਸਤੇ।
ਆ ਬੱਚਿਆਂ ਤੇ ਬਿਸਕੁਟ।
ਧੱਕਾ ਭਾਜੀ,
ਵੀਰ ਸਾਡੇ ਨਗਰ ਦੇ ਵੀਰ ਨਹੀਂ ਜੇ, ਇਹ ਬਾਹਰੋਂ ਆਏ ਵੀਰ ਜੇ।
ਵੰਡੋ ਇੱਥੇ, ਵੰਡ ਕੇ ਲੈ ਕੇ।
ਇਧਰ ਆ ਕੇ
ਬਾਈ, ਬਾਬਾ ਜੀ, ਫੋਟੋ ਖਿੱਚ ਲਓ। ਰੱਖ ਲਓ, ਰੱਖ ਲਓ, ਕੱਖ ਨਹੀਂ ਦਾ।
ਦੋ ਚਾਰ।
ਬਾਬਾ ਬਣਾ ਆਈਫੋਨ ਚ।
ਬਦਨਾਮੀ।